ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜਿਉਣ ਵਾਲਾ, ਇਹ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਇਹਦੇ ਨੇੜੇ ਪਿੰਡਾਂ ਦੀ ਜਦੋਂ ਗੱਲ ਕਰੀਏ ਤਾਂ ਇੱਕ ਪਾਸੇ ਕੋਟ ਸੁਖੀਆ, ਦੂਜੇ ਪਾਸੇ ਘਣੀਏ ਵਾਲਾ, ਪੰਜ ਗਰਾਈ ਇਹਦੇ ਆਸ-ਪਾਸ ਦੇ ਪਿੰਡ ਹੈ, ਭਲੂਰ ਵੀ ਇਹਦੇ ਨੇੜ ਦਾ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਪਸ਼ੂ ਪਾਲਣ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਘਰ 'ਚ ਗਾਵਾਂ ਕੁਛ ਕੁ ਤੁਸੀਂ ਬੱਧੀਆਂ ਦੇਖੋਗੇ, ਤੇ ਇਹਨਾਂ ਤੋਂ ਬਿਨਾਂ ਅੱਜ ਇੱਕ ਜਿਹੜੀ ਝੋਟੀ ਵਿਕਾਊ ਕੀਤੀ ਹੈ, ਇਹ ਵਿਕਰੀ ਵਾਸਤੇ ਆ। ਇੰਨੇ ਕੁ ਪਸ਼ੂ ਘਰ ਦੇ ਵਿੱਚ ਰੱਖੇ ਹੋਏ ਆ। ਸੋ ਆਪਾਂ ਡਿਟੇਲ ਪੁੱਛਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹਨੂੰ ਇਹ ਝੋਟੀ ਪਸੰਦ ਆ ਜੂ, ਉਹ ਵੀਰ ਤਸੱਲੀ ਕਰ ਸਕਦਾ, ਆ ਕੇ ਦੇਖ ਸਕਦੇ ਹੋ। ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲਦਾ ਰਹਿਣਾ। ਇੱਕ ਗੱਲ ਇੱਥੇ ਫਿਰ ਐਡ ਕਰਦੇ ਹਾਂ ਦੋਸਤੋ ਵੀ ਇਹ ਵੀ ਆਮ ਪਸ਼ੂ ਪਾਲਕ ਹੈ, ਇਸ ਟਾਈਮ ਕੋਈ ਵਪਾਰ ਦਾ ਕੰਮ ਨਹੀਂ, ਕੋਈ ਪਸ਼ੂ ਲਿਆ ਕੇ ਵੇਚਦੇ ਨਹੀਂ, ਜਿਹਦੇ ਕਰਕੇ ਰੇਟ ਬਾਰੇ ਜ਼ਰੂਰ ਇਹ ਰਹਿੰਦਾ ਵੀ ਜਿਹੜਾ ਘਰੇਲੂ ਬੰਦਾ ਉਹ ਆਪਦੀ ਮਰਜ਼ੀ ਨਾਲ ਮੁੱਲ ਰੱਖਦਾ। ਸੋ ਰੇਟ ਜਿਹੜਾ ਉਹ ਫਿਕਸ ਨਹੀਂ ਹੁੰਦਾ। ਜਦੋਂ ਤੁਸੀਂ ਆ ਕੇ ਦੇਖਦੇ ਹੋ ਪਸ਼ੂ, ਗੱਲਬਾਤ ਕਰਦੇ ਹੋ ਕਿਸੇ ਫਾਰਮਰ ਦੇ ਨਾਲ, ਤਾਂ ਫਿਰ ਉਹਦੇ ਚੋਂ ਕੁਛ ਮਾਣ ਤਾਣ ਹੋ ਜਾਂਦਾ ਹੁੰਦਾ। ਸੋ ਆਓ ਜਾਣਕਾਰੀ ਪਹਿਲਾਂ ਲਈਏ, ਫਿਰ ਤੋਰਾਂਗੇ। ਹਾਲਾਂਕਿ ਹਵਾਨਾ ਤੁਹਾਨੂੰ ਕਲੀਅਰ ਹੁੰਦਾ ਹੋਣਾ ਤੁਰਦੀ ਤੋਂ ਵੀ, ਤੇ ਸੋਹਣਾ ਹਵਾਨਾ ਝੋਟੀ ਤਿਆਰ ਕਰ ਰਹੀ ਹੈ। ਵੀਰ ਸਤਿ ਸ੍ਰੀ ਅਕਾਲ, ਨਾਮ ਦੱਸਿਓ ਬਾਈ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਜਗਮੀਤ ਸਿੰਘ ਵੀਰੇ, ਪਿੰਡ ਜਾਉਣ ਵਾਲਾ।
ਜਗਮੀਤ, ਠੀਕ ਹੈ। ਜਗਮੀਤ ਬਾਈ, ਜਿਹੜੀ ਅੱਜ ਇਹ ਝੋਟੀ ਵੇਚਣ ਲੱਗੇ ਹੋ, ਕਿੰਨਵਾਂ ਸੂਆ ਹੈ?
ਇਹ ਦੂਜੇ ਸੂਆ ਵੀਰੇ।
ਦੂਜਾ ਸੂਆ।
ਹਾਂਜੀ।
ਦਿਨ ਕਿੰਨੇ ਕੁ ਅੰਦਾਜ਼ਾ ਲੈ ਜੂ?
ਦਿਨ ਛੇ ਕੁ ਰਹਿ ਗਏ, ਹਫ਼ਤਾ ਕੁ ਰਹਿ ਗਿਆ ਹੋਊਗਾ।
ਠੀਕ ਹੈ, ਯਾਨੀ ਛੇ ਕੁ ਦਿਨ ਅੰਦਾਜ਼ਾ, ਹਫ਼ਤਾ ਕੁ ਲੈ ਜੂਗੀ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ, ਪਹਿਲੇ ਸੂਏ ਦੁੱਧ ਕਿੰਨਾ ਕੁ ਚੋਇਆ ਇਹਦਾ?
ਪਹਿਲੇ ਬਾਰਾਂ ਕਿੱਲੋ ਚੋਇਆ ਵੀਰੇ।
ਬਾਰਾਂ ਕਿਲੋ ਪਹਿਲਾਂ ਨੇ ਦੁੱਧ ਦਿੱਤਾ।
ਹਾਂਜੀ।
ਰੇਟ ਕੀ ਰੱਖਦੇ ਹੋ ਬਾਈ ਇਹਦਾ?
ਇੱਕ ਬੱਤੀ, ਇੱਕ ਲੱਖ ਬੱਤੀ ਹਜ਼ਾਰ।
ਇੱਕ ਲੱਖ ਬੱਤੀ ਹਜ਼ਾਰ ਡਿਮਾਂਡ ਹੈ।
ਹਾਂਜੀ।
ਠੀਕ ਹੈ। ਸੋ ਦੋਸਤੋ, ਦੂਜਾ ਸੂਆ ਝੋਟੀ, ਪਹਿਲੇ ਸੂਏ ਬਾਈ ਕਹਿੰਦੇ ਵੀ ਬਾਰਾਂ ਕਿਲੋ ਦੁੱਧ ਚੋਇਆ, ਹਜੇ ਹਫਤਾ ਲੈਂਦੀ ਹੈ। ਮੀਡੀਅਮ ਹਾਈਟ ਦੇ ਵਿੱਚ ਹੈ, ਸਿੰਗ ਦਾ ਡਿਜ਼ਾਈਨ ਤੁਹਾਡੇ ਸਾਹਮਣੇ ਹੈ। ਥਣ ਜਿਹੜੇ ਉਹ ਤੁਹਾਨੂੰ ਤੁਰਦੀ ਤੋਂ ਵੀ ਦਿਖਾ ਦੂੰਗਾ। ਇਹਦੇ ਕਵਹਿਣੀ ਵਾਲੇ ਪਾਸੇ ਇੱਕ ਵੱਖਰੀ ਸ਼ਾਖ ਹੈਗੀ ਹੈ, ਮਤਲਬ ਉਹ ਜਿਹੜੀਆਂ ਚੀਜ਼ਾਂ ਤੁਸੀਂ ਆ ਕੇ ਦੇਖਣੀਆਂ ਹੁੰਦੀਆਂ, ਕੋਸ਼ਿਸ਼ ਹੁੰਦੀ ਵੀ ਤੁਹਾਨੂੰ ਪਹਿਲਾਂ ਹੀ ਧਿਆਨ 'ਚ ਲਿਆਂਦੀਆਂ ਜਾਣ। ਹਵਾਨਾ ਬਹੁਤ ਸੋਹਣਾ ਦਿਖਾ ਰਹੀ ਹੈ ਜਦੋਂ ਸਾਈਡ ਨੂੰ ਜਾਂਦੀ, ਤੁਸੀਂ ਨੋਟ ਕਰਿਓ ਜੇ ਇਦਾਂ ਦਾ ਰੁੱਖ ਹੈ। ਇੱਕ ਲੱਖ ਤੇ ਬੱਤੀ ਹਜ਼ਾਰ ਰੇਟ ਹੈ। ਖੋਲ੍ਹ ਲਓ ਬਾਈ, ਤੋਰ ਦਈਏ ਇਹਨੂੰ। ਸੋ ਤੋਰ ਕੇ ਦਿਖਾਉਣੇ ਆ ਦੋਸਤੋ, ਜੇ ਨਾ ਡਰੀ ਬਹੁਤਾ ਤਾਂ ਸੋਹਣਾ ਤੁਰ ਕੇ ਦਿਖਾ ਦੂਗੀ, ਤੇ ਨਹੀਂ ਫਿਰ ਹਵਾਨਾ ਤਾਂ ਆਸੇ-ਪਾਸੇ ਨੂੰ ਜਾਂਦੀ ਝੋਟੀ ਨੇ ਜੱਜਮੈਂਟ ਕਰਾ ਹੀ ਦਿੱਤੀ ਆਪਾਂ ਨੂੰ। ਸੋ ਸੰਭੀ ਫੁੱਲ ਹੈ, ਵਜਨ ਫੁੱਲ ਹੈ, ਹਾਈਟ ਮੀਡੀਅਮ, ਦਰਮਿਆਨੇ ਕੱਦ ਦੀ ਝੋਟੀ ਹੈ, ਕੋਈ ਬਹੁਤਾ ਉਪਰਾ ਨਹੀਂ ਮਨਾਉਂਦੀ। ਪਹਿਲਾਂ ਇਹ ਲੱਗਦਾ ਸੀ ਵੀ ਸ਼ਾਇਦ ਵੱਧ ਡਰੂਗੀ, ਪਰ ਇਦਾਂ ਦਾ ਕੋਈ ਲੱਗਦਾ ਨਹੀਂ ਗਾ ਵੀ ਇਹਦੇ 'ਚ ਵੀ ਜ਼ਿਆਦਾ ਇਹ ਡਰੇਗੀ। ਉਧਰ ਨੂੰ ਲੈ ਜਾਓ ਵੀਰੇ, ਬਰਾਂਡੇ ਵੱਲ ਨੂੰ, ਫੇਰ ਰੋਕ ਲਈ ਬਾਈ, ਗੋਹਾ ਕਰ ਲੈਂਦੇ ਨੂੰ। ਸੋ ਦੋਸਤੋ, ਹਵਾਨਾ ਹੁਣ ਵੀ ਤੁਸੀਂ ਇਹਦਾ ਦੇਖ ਸਕਦੇ ਹੋ।
ਪੀ ਲੈਂਦੇ ਹਾਂ, ਜੇ ਪਾਣੀ ਪੀਂਦੀ ਤਾਂ ਵੀ ਕੋਈ ਨਹੀਂ। ਸੋ ਹਵਾਨਾ ਦੋਸਤੋ ਹੁਣ ਤਾਂ ਇੱਥੋਂ ਕਲੀਅਰ ਹੀ ਝੋਟੀ ਦਾ ਦਿਸ ਰਿਹਾ। ਸੋ ਮੈਂ ਥੋੜਾ ਜ਼ੂਮ ਕਰ ਲੈਣਾ ਜਿੰਨਾ ਚਿਰ ਇਹ ਇਸ ਤਰ੍ਹਾਂ ਖੜੀ ਹੈ ਤਾਂ ਤੁਹਾਨੂੰ ਹਵਾਨਾ ਕਨਫਰਮ ਕਰ ਦਈਏ। ਇਦਾਂ ਦਾ ਰੁੱਖ ਆ ਦੋਸਤੋ ਹਵਾਨੇ ਦਾ। ਪਰਲੇ ਪਾਸੇ ਕਬਹਿਣੀ ਵਾਲੇ ਪਾਸੇ ਜਿਹੜੀ ਸ਼ਾਖ ਵੱਖਰੀ ਹੈਗੀ ਉਹ ਮੈਂ ਪਹਿਲਾਂ ਦੱਸ ਚੁੱਕਿਆ। ਬਾਕੀ ਤੁਸੀਂ ਹਵਾਨਾ ਇਹਦਾ ਹੁਣ ਕਲੀਅਰ ਹੀ ਦੇਖ ਲਿਆ, ਕੋਈ ਬਹੁਤਾ ਲੰਬਾ ਇਹਨੂੰ ਦੁਬਾਰਾ ਤੋਰਨ ਦੀ ਲੋੜ ਨਹੀਂ ਹੈ। ਇਧਰੋਂ ਫੇਰ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਬੰਨ ਲਾ ਬਈ ਇੱਥੇ। ਸੋ ਇੱਕ ਹੀ ਨਗ ਸੀ ਦੋਸਤੋ ਬਾਈ ਹੋਰਿਆਂ ਕੋਲ ਵਿਕਰੀ ਵਾਲਾ ਤੇ ਉਹ ਤੁਹਾਨੂੰ ਦਿਖਾਤਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।